ਬਿਜਲੀ ਦੇ ਕੱਟ ਤੇ ਗਰਮੀ ਤੋਂ ਪਰੇਸ਼ਾਨ ਸਤਲੁਜ ਦਰਿਆ ਤੇ ਨਹਾਉਣ ਗਏ ਦੋ ਬੱਚਿਆਂ ਦੀ ਮੌਤ ਹੋ ਗਈ ਹੈ ਉਹ ਨੰਗਲ ਸਥਿਤ ਗੁਰਦੁਆਰਾ ਘਾਟ ਸਾਹਿਬ ਦੇ ਘਾਟ ਤੇ ਨਹਾ ਰਹੇ ਸਨ ਦੋਵਾਂ ਬੱਚਿਆਂ ਵਿੱਚੋਂ ਇੱਕ ਬੱਚੇ ਦਾ ਨਾਂ ਵਾਂਸ਼ ਹੈ ਜੋ ਕਿ ਪੁਰਾਣਾ ਗੁਰਦੁਆਰਾ ਦਾ ਰਹਿਣ ਵਾਲਾ ਸੀ ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ ਉਥੇ ਦੂਜਾ ਬੱਚਾ ਨੰਗਲ ਦੇ ਕਰੀਬੀ ਪਿੰਡ ਨਿੱਕੂ ਨੰਗਲ ਦਾ ਰਹਿਣ ਵਾਲਾ ਸੀ ਅਤੇ ਉਹ ਸਰਪੰਚ ਦਾ ਮੁੰਡਾ ਸੀ ਜਿਸ ਦਾ ਨਾਂ ਹਰਸ਼ ਰਾਣਾ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਉਮਰ 17 ਸਾਲ ਸੀ ਨਾਲ ਦੇ ਸਾਥੀਆਂ ਦੇ ਦੱਸਣ ਦੇ ਮੁਤਾਬਕ ਜਦੋਂ ਹਰਸ਼ ਰਾਣਾ ਪਾਣੀ ਵਿੱਚ ਉਤਰਿਆ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਪਾਣੀ ਦੇ ਵਿੱਚ ਡਿੱਗ ਗਿਆ ਜਿਸ ਨੂੰ ਬਚਾਉਣ ਦੇ ਲਈ ਦੂਸਰੇ ਨੌਜਵਾਨ ਵੰਸ਼ ਨੇ ਛਲਾਂਗ ਮਾਰ ਦਿੱਤੀ ਇਸ ਦੌਰਾਨ ਦੋਵਾਂ ਦੀ ਹੀ ਡੁੱਬ ਕੇ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਹਰਸ਼ ਰਾਣਾ ਨੂੰ ਤੈਰਨਾ ਨਹੀਂ ਆਉਂਦਾ ਸੀ ਜਦਕਿ ਵੰਸ਼ ਤੈਰਨਾ ਜਾਣਦਾ ਸੀ ਲੇਕਿਨ ਬਚਾਉਣ ਦੇ ਦੌਰਾਨ ਦੋਵਾਂ ਦਾ ਪਾਣੀ ਵਿੱਚ ਡੁੱਬਣ ਕਾਰਨ ਦੇਹਾਂਤ ਹੋ ਗਿਆ। ਉੱਥੇ ਹੀ ਸੂਚਨਾ ਮਿਲਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜਿਨ੍ਹਾਂ ਨੇ ਗੋਤਾਖੋਰਾਂ ਦੀ ਟੀਮ ਮਦਦ ਦੇ ਨਾਲ ਉਕਤ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਦਰਿਆ ਵਿੱਚੋਂ ਬਰਾਮਦ ਕਰ ਲਿਆ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਇਸ ਸਾਰੀ ਘਟਨਾ ਦੀ ਜਾਣਕਾਰੀ ਮਿਲਨ ਤੋਂ ਬਾਅਦ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਵੀ ਘਟਨਾ ਸਥਾਨ ਤੇ ਪਹੁੰਚੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਬੱਚੇ ਸੁਰੱਖਿਅਤ ਹੋਣ ਜਿਵੇਂ ਜਾਣਕਾਰੀ ਮਿਲੇ ਤੇ ਪਹੁੰਚੇ। ਪਰ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਦੇਖੋ ਬੱਚੇ ਪ੍ਰਮਾਤਮਾ ਦੀ ਦਾਤ ਹੁੰਦੀ ਹੈ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਇਹਨਾਂ ਦਿਨਾਂ ਦੇ ਵਿੱਚ ਹਰ ਵਾਰੀ ਹਰ ਸਾਲ ਦੀ ਇਹ ਘਟਨਾ ਹੈ ਕਿ ਬੱਚੇ ਗਰਮੀ ਚ ਨਾ ਆਂ ਜਾਂਦੇ ਤੇ ਹਰ ਸਾਲ ਬਾਅਦ ਚੋਂ ਆਪਾਂ ਕਿਸੇ ਨੂੰ ਦੋਸ਼ ਦਿੰਦੇ ਹਾਂ ਪਰ ਇਹਨੂੰ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਹੁਣ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋ ਯੁਵਾ ਦੇ ਬੱਚੇ ਦੀ ਖਬਰ ਹੈ ਇਤਿਹਾਸ ਕਰਦੇ ਹਾਂ ਜੋ ਠੀਕ ਹੋਣ ਜਿਹਦਾਂ ਪਹੁੰਚੇ ਸਾਰੇ ਡਾਈਵਰ ਸਾਰੇ ਮੌਕੇ ਤੇ ਪ੍ਰਸ਼ਾਸਨ ਪਰ ਸਭ ਨੂੰ ਬੇਨਤੀ ਹੈ ਕਿ ਇਸ ਦੇ ਉੱਤੇ ਮੀਡੀਆ ਦਾ ਵੀ ਸਹਿਯੋਗ ਹੈ ਕਿ ਆਪ ਇੱਕ ਕਿਤੇ ਵੀ ਆਪਾਂ ਕਿਤੇ ਵੀ ਨਹਿਰ ਦੇ ਉੱਤੇ ਦਰਿਆ ਦੇ ਵਿੱਚ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਾ ਨਾ ਭੇਜਿਓ ਬੇਨਤੀ ਹੈ ਸਰ ਬੜੀ ਮੰਦ ਭਾਗੀ ਘਟਨਾ ਇਹ ਹੋਈ ਹੈ ਕਿ ਘਟ ਜਿਹੜੇ ਨੇ ਇੱਥੇ ਹਰ ਸਾਲ ਹੀ ਦੰਦੀ ਘਟਨਾ ਮਾ ਕੁਛ ਨਾ ਕੁਛ ਹੁੰਦੀਆਂ ਉਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਵੀ ਜਿਹੜੇ ਲੋਕ ਆ ਉਹ ਫਿਰ ਵੀ ਸਬਕ ਨਹੀਂ ਲੈਂਦੇ ਜਿਹੜੇ ਮੁੰਡੇ 15 ਸਾਲ ਤੋਂ 25 ਸਾਲ ਦੇ ਵਿੱਚ ਹੁੰਦੇ ਨੇ ਗਰਮੀਆਂ ਦੇ ਸਮੇਂ ਦੇ ਵਿੱਚ ਉਹਨਾਂ ਦਾ ਦਿਲ ਠੰਡੇ ਪਾਣੀ ਚ ਨਹਾਣ ਨੂੰ ਕਰਦਾ ਹੈ ਪਰ ਪਾਣੀ ਦਾ ਫਲੋ ਜਿਹੜਾਗਾ ਡਾਊਨਸਟ੍ਰੀਮ ਬੜਾ ਫਾਸਟ ਹੁੰਦਾ ਬੜਾ ਗਹਿਰਾ ਪਾਣੀ ਹੈ ਇਹ ਨਹਾਣ ਦੀ ਕਾਬਲ ਇਹ ਘਾਟ ਇਹਨਾਂ ਚੀਜ਼ਾਂ ਦੀ ਕਾਬਲ ਨਹੀਂ ਹੈ ਜਿਹਦੇ ਕਰਕੇ ਫਿਰ ਉਹ ਜਿਹੜੇ ਬੱਚੇ ਕੀ ਚਾਰ ਨ ਜਾਣਦੇ ਕੇ ਨਹੀਂ ਜਾਣਦੇ ਈਵਨ ਤੈਰਨਾ ਜਾਣ ਵਾਲਾ ਵੀ ਬੱਚਾ ਇੱਥੇ ਜਿਹੜਾ ਡੁੱਬ ਸਕਦਾ ਹੈ ਸੋ ਇਹ ਬੜੀ ਮੰਦ ਭਾਗੀ ਘਟਨਾ ਹੈ ਜਿਸ ਪਰਿਵਾਰ ਦਾ ਬੱਚਾ ਕੋਈ ਚਲਾ ਜਾਂਦਾ ਉਹਨੇ ਬਸ ਬੜਾ ਦੁੱਖ ਦਏ ਪਰ ਸਾਰੀ ਹਲਕੀ ਬਾਸੇ ਬੜੀ ਦੁੱਖਦ ਹੁੰਦੀ ਜਿੰਨੇ ਵੀ ਲੋਕ ਇੱਥੇ ਆਏ ਨੇ ਪਰ ਵਾਰ-ਵਾਰ ਅਪੀਲ ਇਹੀ ਹੈ ਦੀ ਆਪਣੇ ਬੱਚਿਆਂ ਨੂੰ ਇਦਾਂ ਦੇ ਫਲੋ ਵਿੱਚ ਪਾਣੀ ਦੇ ਵਿੱਚ ਦਰਿਆ ਦੇ ਵਿੱਚ ਨਾਣ ਤੋਂ ਰੁਕਣਾ ਚਾਹੀਦਾ ਤਾਂ ਜੋ ਇਦਾਂ ਦੀਆਂ ਘਟਨਾਵਾਂ ਨਾ ਹੋ ਸਕਣ ਇਹ ਘਟਨਾ ਜਿਹੜੀ ਹੈ ਬੜੀ ਮਤ ਪਾਕੀ ਹੈ ਸੋ ਬੜੀ ਸੰਵੇਦਨਸ਼ੀਲ ਗੱਲ ਦਾ ਸਸਰੀ ਕਾਲ ਦੀ ਸਾਰਿਆਂ ਨੂੰ ਤੇ ਜਿਸ ਤਰ੍ਹਾਂ ਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਲਗਭਗ 1 ਘੰਟਾ ਪਹਿਲਾਂ ਜਿਹੜੇ ਹੈ ਦੋ ਬੱਚਿਆਂ ਦੀ ਮੌਤ ਹੋਈ ਸੀਗੀ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਪੁਰਾਣੇ ਗੁਰਦੁਆਰੇ ਤੇ ਇੱਕ ਮੁੰਡਾ ਨਿੱਕੂ ਨੰਗਲ ਦਾ ਸੀਗਾ ਤੇ ਦੂਜਾ ਜਿਹੜਾ ਹੈਗਾ ਪੁਰਾਣੇ ਗੁਰਦੁਆਰੇ ਦਾ ਦੱਸਿਆ ਜਾ ਰਿਹਾ ਰਹਿਣ ਵਾਲਾ ਤੇ ਉਹਨਾਂ ਦੀ ਉਮਰਾਂ ਵੀ ਲਗਭਗ 15-16 ਸਾਲ ਦੇ ਕਰੀਬ ਹੈ ਤੇ ਬੱਚੇ ਹੀ ਹੈ ਤੇ ਹੁਣ ਥੋੜੀ ਦਿਨ ਪਹਿਲਾਂ ਇੱਥੇ ਸਰਚ ਸ਼ੁਰੂ ਹੋਈ ਸੀਗੀ ਤੇ ਦੋਨੋਂ ਡੈੱਡ ਬੋਡੀ ਨੂੰ ਰਿਕਵਰ ਕਰ ਲਿਆ ਗਿਆ ਹੈ ਤੇ ਕੁਝ ਦਿਨ ਪਹਿਲਾਂ ਹੀ ਹੁਣ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ ਹੈ ਤੇ ਕਿਸੇ ਵੀ ਨਿਊਜ਼ ਦੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਮੌਤਾਂ ਹੋ ਰਹੀਆਂ ਐ ਤੇ ਬੱਚੇ ਜਿਹੜੇ ਆ ਗਰਮੀਆਂ ਦੇ ਜਦੋਂ ਦੁਪਹਿਰ ਨੂੰ ਗਰਮੀ ਪੈਂਦੀ ਹੈ ਤੇ ਦਰਿਆਵਾਂ ਤੇ ਨਹਿਰਾਂ ਦੇ ਆਕੇ ਨਾ ਹੁੰਦੇ ਨੇ ਤੇ ਉੱਥੇ ਆ ਕੇ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਮੇਰਾ ਮੁੰਡਾ ਸਾਹਿਬ ਵੇਰ ਦੇ ਸ਼ਟਰ ਲਾਰੇ ਛੁੱਟੀ ਹੁੰਦੀ ਤੇ ਮੇਰੇ ਦੁਕਾਨ ਪਰ ਮੇਰੇ ਨਾਲ ਰਹਿੰਦਾ ਦਾ ਗੇਲਡਿੰਗ ਦਾ ਕੰਮ ਤਾਂ ਆਪਣਾ ਛੁੱਟੀਆਂ ਜਦ ਮੇਰੇ ਮੇਰੇ ਕੋਲ ਆ ਰਹੇ ਦਾ ਕੰਮ ਨੂੰ ਬਾਕੀ ਟਿਊਸ਼ਨ ਤੇ ਜਾਂਦਾ ਦਾ ਆਂਦਾ ਦਾ ਇੱਧਰ ਕਦੀ ਆਏ ਨਹੀਂ ਜ਼ਿੰਦਗੀ ਜਨ ਨਹਿਰ ਪਰ ਨਾ ਕਦੀ ਜ ਕੋ ਯਾਰ ਦੋਸਤ ਨਹੀਂ ਬਸ ਘਰਾ ਦੇ ਮੁੰਡੇ ਦਾ ਯਾਰ ਦੋਸਤ ਆਇਆ ਹੁਣ ਉੱਥੇ ਅੱਡੇ ਉਹਨੂੰ ਦੇਖਣ ਗਏ ਉਹਦੇ ਨਾਲ ਚੱਲ ਗਏ ਇਕੱਠੇ ਹੋ ਗਏ ਉਸ ਵੈਦਰ ਵੀ ਦਵਾ ਇੱਧਰ ਆ ਕੇ ਉਤਰਨਾ ਵੀ ਨਹੀਂ ਅੰਦਾ ਗੱਲ ਤਾਂ ਇਹ ਉਤਰਨਾ ਅੰਦਾ ਤਾਂ ਹੀ ਬੰਦਾ ਵਿੱਚ ਬਸ ਗਿਆ ਥੱਲੇ ਕਰਦੇ ਰੇ ਹੁਣ ਅੱਗੇ ਦੇਖ ਪਾਣੀ ਕਿੰਨਾ ਡੂੰਗਾ ਅੱਗੇ ਜਰੂਰ ਕਰਦੇ ਹੁਣੇ ਬਸ ਵਿੱਚ ਉਤਰ ਗਿਆ ਜਨ ਦੀ ਕੋਈ ਹੋਰ ਵਿਚਾਰਾ ਇੱਥੇ ਹੋਰ ਹੁਣ ਉਹ ਕਿਹਾ ਕਰਦੇ ਉਹ ਵਿਚਾਰ ਨੂੰ ਉਤਰ ਗਿਆ ਨਾਲ ਉਹ ਗਏ ਫਿਰ ਦੋਨੇ ਗਏ ਨਾ ਆਉਦਾ ਗੁਜਾਰ ਦੋਸਤ ਨਾ ਕੁਛ ਨਹੀਂ ਪੜਨਾ ਲਿਖਣਾ ਆਣਾ ਜਾਣਾ ਸਕੂਲ ਦੇ ਬਾਕੀ ਹਮ ਦੁਕਾਨ ਪਰ ਮੇਰੇ ਨਾਲ 10ਵੀਂ ਵੀ ਪਰ ਪਾਸ ਹੋ ਕੇ ਹਟਿਆ ਹੁਣ ਪਲੱਸ 1 ਹਾਈ ਸਕੂਲ ਦਾ ਪਾਇਆ ਦਾ ਬਿਲਕੁਲ ਜੀ ਬੱਚੇ ਤਿੰਨ ਦੇ ਥਾਏ ਮੇਰੇ ਸਕੇ ਭਰਾ ਦਾ ਮੁੰਡਾ ਬੜੇ ਦਾ ਗਬਲੇ ਦਾ ਇੱਕ ਚਾਚੇ ਦਾ ਮੁੰਡਾ ਹੈ ਇੱਕ ਉਹ ਥਾ ਇੱਕ ਉਹ ਆਸ਼ਾਗੇ ਨਾਲ ਨਹਾਣਾ ਵੀ ਨਹੀਂ ਆ ਉਤਰਨਾ ਵੀ ਨਹੀਂ ਆਂਦਾ ਨਾ ਹੀ ਕਦੀ ਆਇਆ ਗਿਆ ਕਦੀ ਵੀ ਨਹੀਂ ਤੇ ਖੁੱਲਾ ਘਾੜਨਾ ਗੂਏ ਤੇ ਕੋਈ ਅਬਲੇ ਦਾ ਆਣਾ ਨਹੀਂ ਚਾਹੀਦਾ ਖੁੱਲੇ ਦਰਿਆ ਆਗਾ ਇੱਥੇ ਆਣਾ ਨਹੀਂ ਚਾਹੀਦਾ ਕਿਸੇ ਨੂੰ ਵੀ ਨਹੀਂ ਆਣਾ ਚਾਹੀਦਾ ਇਹ ਖੁੱਲਾ ਘਾੜਾ ਜੇ ਇੱਥੇ ਜੰਗਲਾ ਰੇਲਿੰਗ ਵਿੱਚ ਬਣੀ ਹੋ ਤਾਂ ਬੰਦਾ ਅੰਦਰ ਪਿੰਜਰੀ ਥੋੜੀ ਸੇਫਟੀ ਹੁੰਦੀ ਹੈ ਤੇ ਖੁੱਲਾ ਘਾੜਾ ਤਾਂ ਫਿਰ ਆਪੇ ਫਿਰ ਪਤਰੀ ਦੀ ਘੰਟੀ ਆ ਮੋਤ ਨੂੰ ਦਾਬਤਾ ਜੀ ਕਿ ਬੇਟਾ ਕੋਈ ਲੜਕਾ ਲੜਕੀ ਵੀ ਆ ਪਰ ਇੱਕ ਲੜਕਾ ਦਾ ਜਿੰਮ ਜਾਂਦਾ ਜਿੰਮ ਆਇਆ ਤਾਂ ਉਹਨੂੰ ਅਸੀਂ ਖਰਾਗਪੁਰ ਦਿੰਦੇ ਤੇ ਕਦੀ ਨਹੀਂ ਹੋਰ ਨਿਕਲਦਾ ਹੀ ਨਹੀਂ ਆਂਦਾ ਹੀ ਨਹੀਂ ਕਦੀ ਕੁਦਰਤੀ ਅਸੀਂ ਥੋੜੀ ਰੋਕਿਆ ਉਹਨੂੰ ਕੁਦਰਤੀ ਉਹ ਆਂਦਾ ਹੀ ਨਹੀਂ ਲੱਗ ਸੀ ਨਾਲ ਕੋਈ ਨਾ ਕੋਈ ਯਾਰ ਦੋਸਤ ਨਾਲ ਕੁਝ ਬੰਬੀਰ ਨਾ ਦੁਕਾਨ पे ਆ ਜਾਣਾ ਕੰਮ ਕਰਨਾ ਪੜਨਾ ਲਿਖਣਾ ਆਪਣਾ ਇਹ ਦੋ ਮੁੰਡੇ ਇੱਥੇ ਨਹਾ ਰਹੇ ਸੀ ਤੇ ਇੱਕ ਮੁੰਡਾ ਡੁੱਬਣ ਲੱਗਿਆ ਤੇ ਦੂਜਾ ਬਚਾਣ ਦੇ ਚੱਕਰ ਚ ਉਹ ਵੀ ਨਾਲੇ ਡੁੱਬ ਗਿਆ ਜੀ ਉਹਨੂੰ ਸਰ ਇਹ ਲੋਕਾਂ ਨੰਗਲ ਦੇ ਬਸ ਨੇ ਇਹ ਲੋਕਾਂ ਨੰਗਲ ਦੇ ਸੀ ਤੇ ਸਰ ਹੁਣ ਕੀ ਡੈਬਰਾ ਬਰਾਂ ਲਗਾਈ ਗਿਆ ਹਾਂ ਹਾਂ ਡੈਬਰਾ ਹੁਣ ਕਰਤਾ ਆਣ ਲੱਗੇ ਨੇ ਹੁਣ ਉਹਨਾਂ ਦੇ ਡੈੱਡ ਬੋਡੀਆਂ ਕੱਢਾਂਗੇ ਹੂੰ ਸਰ ਕੀ ਅਪੀਲ ਕਰੋ ਕਾਫੀ ਕਾਫੀ ਦੁਖਿਤ ਘਟਨਾ ਹੋ ਚੁੱਕੀ ਹੈ ਜਿਨ੍ਹਾਂ ਦੇ ਪਰਿਵਾਰ ਦੇ ਦੋ ਚਾਰ ਬਚਾੜ ਚਲੇ ਗਏ ਲੋਕਾਂ ਨੂੰ ਕੀ ਫੀਲ ਕਰ ਰਿਹਾ ਕਿਉਂਕਿ ਅਕਸਰ ਦੇਖਿਆ ਗਿਆ ਜਿਨ੍ਹਾਂ ਨੂੰ ਬੱਚੇ ਨੂੰ ਨਹੀਂ ਵੀ ਤਿਆਰ ਨਾ ਦੋ ਵੀ ਦਰਿਆਵਾਂ 'ਚ ਜਾਂ ਨਹਿਰਾਂ 'ਚ ਪਹੁੰਚ ਜਾਂਦੇ ਆ ਕੀ ਅਪੀਲ ਕਰੋਗੇ ਅੱਜ ਦੇ ਬੱਚਿਆਂ ਨੂੰ ਮੇਰੀ ਸਾਰੇ ਜਿੰਨੇ ਵੀ ਨੰਗਲ ਦੇ ਵਸਨੀਕਾਂ ਬੱਚਿਆਂ ਦੇ ਮਾਪਿਆਂ ਨੂੰ ਜਿਹੜੇ ਬੱਚੇ 16 17 ਸਾਲ ਦੇ ਨੇ ਹੁਣ ਛੁੱਟੀਆਂ ਹੋ ਜਾਣੀਆਂ ਨੇ ਹੁਣ ਹੋਰ ਵੀ ਉਹਨਾਂ ਦਾ ਖਿਆਲ ਰੱਖੋ ਉਹਨਾਂ ਨੂੰ ਆਪਣੇ ਘਰ ਰੱਖੋ ਦੁਪਹਿਰ ਨੂੰ ਨਾ ਬਾਹਰ ਘੁੰਮਣ ਦਿਓ ਕੋਸ਼ਿਸ਼ ਕਰੋ ਕਿ ਉਹ ਘਰ ਹੀ ਰਹਿਣ ਜਾਂ ਫਿਰ ਜੇ ਉਹਨਾਂ ਨੂੰ ਨਹਾਣਾ ਵੀ ਆ ਕਿਤੇ ਸਵੀਮ ਪੂਲ ਵਗੈਰਾ 'ਚ ਆਪਣਾ ਐਡਮਿਸ਼ਨ ਕਰਾ ਦਿਓ ਉਹਨਾਂ ਦਾ ਉੱਥੇ ਨਹਾਣ ਪਰ ਇਹ ਬਹੁਤ ਹਾਸੇ ਹੋ ਜਾਣਗੇ ਜੇ ਹਜੇ ਤਾਂ ਬੱਚਿਆਂ ਦੀ ਛੁੱਟੀਆਂ ਨਹੀਂ ਹੋਈਆਂ ਜਦੋਂ ਛੁੱਟੀਆਂ ਹੋ ਗਈਆਂ ਤਾਂ ਫਿਰ ਹੋਰ ਜ਼ਿਆਦਾ ਹਾਸੇ ਹੋਣਗੇ